ਇਮਲੀ ਦੀ chutney ਤੁਸੀਂ ਸਾਰਿਆਂ ਨੇ ਹੀ ਖਾਧੀ ਹੋਵੇਗੀ, ਪਰ ਕੀ ਤੁਹਾਨੂੰ ਪਤਾ ਹੈ ਇਮਲੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ? ਫੈਟੀ ਲੀਵਰ, ਐਸਿਡ, ਪੇਟ ਦੀਆਂ ਸਮੱਸਿਆਵਾਂ ਨੂੰ ਦੂਰ ਕਰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇਮਲੀ ਨੂੰ ਸਹੀ ਤਰੀਕੇ ਨਾਲ ਲੈਣਾ ਕਿਵੇਂ ਹੈ। ਹੁਣ ਇੱਥੇ ਆਪਾਂ ਇਮਲੀ ਨੂੰ 3-4 ਘੰਟੇ ਭਿਉਂ ਕੇ ਰੱਖਤਾ ਸੀਗਾ ਜੀ। ਆ ਦੇਖੋ, ਤੁਸੀਂ ਦੇਖ ਸਕਦੇ ਇੰਨੀ ਕੁ ਗਾੜੀ ਹੋ ਗਈ ਹੈ। ਹੁਣ ਆਪਾਂ ਇਹਦੇ ਜਿਹੜੇ ਬੀਜ ਆ ਚੰਗੀ ਤਰ੍ਹਾਂ ਵਿੱਚੋਂ ਕੱਢਾਂਗੇ ਤੇ ਇਹਦਾ ਪਲਪ ਆ ਜਿਹੜਾ ਉਹ ਆਪਾਂ ਲੈਣਾ ਹੈਗਾ। ਆ ਇਸ ਤਰ੍ਹਾਂ ਗਾੜੀ ਜਿਹੜੀ ਸੰਘਣੀ ਸੰਘਣੀ ਲੈਣੀ ਹੈ। ਗੈਸ ਔਨ ਕਰ ਲਿਆ ਜੀ ਤੇ ਫਰਾਈ ਪੈਨ ਰੱਖ ਲਿਆ ਤੇ ਹੁਣ ਆਪਾਂ ਇਮਲੀ ਹੈ ਜਿਹੜੀ ਸਾਰੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। 3-4 ਮਿੰਟ ਆਪਾਂ ਇਹਨੂੰ ਗਰਮ ਕਰਾਂਗੇ ਇਸ ਤਰ੍ਹਾਂ, ਕਿਉਂਕਿ ਇਹ ਚੰਗੀ ਤਰ੍ਹਾਂ ਜਿਹੜਾ ਆਪਣਾ ਇਹਦਾ ਗੁੱਦਾ ਗਾ ਉਹ ਨਿਕਲ ਜੇ ਤੇ ਜਿਹੜੇ ਬੀਜ ਆ ਜਿਹੜੇ ਉਹਦੇ ਅਲੱਗ ਹੋ ਜਾਣ ਤੇ ਗੁੱਦਾ ਅਲੱਗ ਹੋ ਜੇ। ਆਪਾਂ ਫੇਰ ਇਹਨੂੰ ਛਾਣਾਂਗੇ ਤੇ ਓਨੀ ਦੇਰ ਆਪਾਂ ਇਹਦਾ ਮਸਾਲਾ ਤਿਆਰ ਕਰ ਲੈਂਦੇ ਆ। ਹੁਣ ਆਪਾਂ ਇਮਲੀ ਦੇ ਵਿੱਚ ਪਾਉਣ ਲਈ ਜਿਹੜਾ ਮਸਾਲਾ ਲਿਆ, ਉਹਦੇ ਵਿੱਚ ਚੀਜ਼ਾਂ ਲਈਆਂ ਨੇ। ਦੇਖੋ, ਇੱਕ ਚਮਚ ਤਾਂ ਆਪਾਂ ਲੈ ਲਿਆ ਜੀਰੇ ਦਾ ਜੀ, ਇੱਕ ਚਮਚ ਲੈ ਲਿਆ ਆਪਾਂ ਸੌਂਫ ਦਾ ਤੇ 7-8 ਕੁ ਆਪਾਂ ਕਾਲੀਆਂ ਮਿਰਚਾਂ ਲਈਆਂ ਨੇ ਤੇ ਇੱਕ ਐਡਾ ਕੁ ਟੁਕੜਾ ਆਪਾਂ ਸੁੰਡ ਦਾ ਲਿਆ ਗਾ ਤੇ ਅੱਧਾ ਚਮਚ ਆਪਾਂ ਲਿਆ ਕਾਲੇ ਨਮਕ ਦਾ, ਇੱਕ ਚਮਚ ਲਿਆ ਆਪਾਂ ਸੇਂਧਾ ਨਮਕ ਦਾ। ਛੇਆਂ ਚੀਜ਼ਾਂ ਨੂੰ ਹੁਣ ਆਪਾਂ ਮਿਕਸ ਕਰਨਾ। ਇਹਨਾਂ ਨੂੰ ਆਪਾਂ ਸੌਂਫ ਨੂੰ ਤੇ ਜੀਰੇ ਨੂੰ, ਕਾਲੀਆਂ ਮਿਰਚਾਂ ਤੇ ਸੁੰਡ ਨੂੰ ਆਪਾਂ ਰਗੜਾਂਗੇ। ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਾਂਗੇ। ਸੁੰਡ ਵੀ ਤੇ ਮਿਰਚਾਂ ਪਾ ਲਈਆਂ ਤੇ ਕਾਲਾ ਨਮਕ ਤੇ ਸੇਂਧਾ ਨਮਕ ਵੀ ਆਪਾਂ ਵਿੱਚ ਹੀ ਪਾ ਲਵਾਂਗੇ, ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਲਿਵਰ ਨੂੰ ਤੰਦਰੁਸਤ ਬਣਾਉਣ ਲਈ ਅਸੀਂ ਇਹ chutney ਤਿਆਰ ਕਰਦੇ ਹਾਂ। ਜਦੋਂ ਲਿਵਰ ਠੀਕ ਨਹੀਂ ਹੁੰਦਾ ਤਾਂ ਕਦੇ ਸਾਡੇ ਅੰਦਰ ਤੇਜ਼ਾਬ ਬਣਦਾ ਹੈ, ਕਦੇ ਕਬਜ਼ ਹੁੰਦੀ ਹੈ, ਗੈਸ ਬਣਦੀ ਹੈ, ਭੋਜਨ ਚੰਗੀ ਤਰ੍ਹਾਂ ਹਜਮ ਨਹੀਂ ਹੁੰਦਾ, ਭੋਜਨ ਖਾਣ ਤੋਂ ਬਾਅਦ ਪੇਟ ਭਾਰਾ ਭਾਰਾ ਹੁੰਦਾ, ਤਾਂ ਇਹ ਮਸਾਲਾ ਇਸ ਵਿੱਚ ਬਹੁਤ ਵਧੀਆ ਕੰਮ ਕਰੇਗਾ। ਇਹ ਮਸਾਲੇ ਨੂੰ ਤੁਸੀਂ ਦਹੀਂ ਜਾਂ ਲੱਸੀ ਵਿੱਚ ਪਾ ਕੇ ਵੀ ਖਾ ਸਕਦੇ ਹੋ। ਹੁਣ ਆਪਣੀ ਇਮਲੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਜੀ। ਹੁਣ ਆਪਾਂ ਇਹਨੂੰ ਛਾਣਨੀ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਛਾਣਾਂਗੇ ਤਾਂ ਕਿ ਆਪਾਂ ਇਹਦਾ ਗੁੱਦਾ ਪ੍ਰਾਪਤ ਕਰ ਸਕੀਏ। ਚੰਗੀ ਤਰ੍ਹਾਂ ਇਮਲੀ ਦੇ ਬੀਜ ਆ ਜਿਹੜੇ ਅਲੱਗ ਕਰ ਲਏ ਨੇ ਤੇ ਆ ਜੂਸ ਥੱਲੇ ਬਣ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਪਕਾਵਾਂਗੇ। ਹੁਣ ਆਪਾਂ ਫੇਰ ਉਹੀ ਦੁਬਾਰਾ ਫਰਾਈ ਪੈਨ ਜਿਹੜਾ ਰੱਖ ਲਿਆ ਇਮਲੀ ਵਾਲਾ ਤੇ ਹੁਣ ਆਪਾਂ ਜਿਹੜਾ ਇਮਲੀ ਦਾ ਜੂਸ ਕੱਢਿਆ ਸਾਰਾ ਉਹ ਆਪਾਂ ਵਿੱਚ ਪਾ ਦੇਵਾਂਗੇ। ਇਹਨੂੰ ਹੁਣ ਫਿਰ ਆਪਾਂ 2-3 ਮਿੰਟ ਲਈ ਫੇਰ ਪਕਾਵਾਂਗੇ। ਆਪਾਂ ਇਹਦੇ ਵਿੱਚ 100 ਗ੍ਰਾਮ ਆਪਣੀ ਇਮਲੀ ਸੀ ਤੇ ਆਪਾਂ 100 ਗ੍ਰਾਮ ਹੀ 125 ਗ੍ਰਾਮ ਆਪਾਂ ਇਹਦੇ ਵਿੱਚ ਮਿੱਠੇ ਦਾ ਪਾਉਣਾ। ਅੱਧਾ ਆਪਾਂ ਗੁੜ ਪਾਤਾ ਤੇ ਅੱਧੀ ਆਪਾਂ ਨੇ ਸ਼ੱਕਰ ਪਾਈ ਆ। 100 ਗ੍ਰਾਮ ਹੀ ਇਹ ਪਾਤਾ ਚੀਜ਼ਾਂ। ਜੇ ਤੁਸੀਂ ਗੁੜ ਨਹੀਂ ਪਾਉਣਾ ਤਾਂ ਅੱਧੀ ਸ਼ੱਕਰ ਤੇ ਅੱਧੀ ਮਿਸਰੀ ਵੀ ਪਾ ਸਕਦੇ ਆ, ਖੰਡ ਨਹੀਂ ਪਾਉਣੀ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਹੋਣ ਦੇਵਾਂਗੇ, ਨਾਲੇ ਤਾਂ ਇਹ ਚਾਸ਼ਨੀ ਵਾਂਗੂ ਸੰਘਣੀ ਹੋ ਜੂਗੀ, ਪਾਣੀ ਆ ਇਹਦਾ ਸੁੱਕ ਜੂਗਾ। ਹੋਰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਤੇ ਜਿਹੜੇ ਆਪਾਂ ਮਸਾਲੇ ਗ੍ਰਾਈਂਡ ਕਰਕੇ ਰੱਖੇ ਸੀ, ਆਪਾਂ ਹੁਣ ਮਸਾਲੇ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਂਦੇ ਆ ਤੇ ਨਾਲੇ ਆਪਾਂ ਇਮਲੀ ਦੇ ਫਾਇਦੇ ਜਾਣ ਲੈਂਦੇ ਆ। ਇਹ ਖਾਣ ਵਿੱਚ ਬਹੁਤ ਸਵਾਦ ਹੁੰਦੀ ਹੈ। ਬਾਜ਼ਾਰ ਵਿੱਚ ਇਮਲੀ ਦੀਆਂ ਚਟਣੀਆਂ ਵੀ ਮਿਲ ਜਾਂਦੀਆਂ ਨੇ, ਪਰ ਉਹ ਕੈਮੀਕਲ ਦੇ ਨਾਲ ਬਣੀਆਂ ਹੁੰਦੀਆਂ ਨੇ। ਇੱਕ ਇਹੀ ਇਮਲੀ ਦੀ chutney ਹੈ ਜੋ ਸਾਡੇ ਪੇਟ ਨੂੰ ਖਰਾਬ ਨਹੀਂ, ਸਗੋਂ ਵਧੀਆ ਕਰ ਦਿੰਦੀ ਹੈ। ਜਦੋਂ ਅਸੀਂ ਵੇਸਣ ਦੇ ਪਕੌੜਿਆਂ ਨਾਲ ਇਹ ਇਮਲੀ ਦੀ chutney ਦੀ ਵਰਤੋਂ ਕਰਦੇ ਹਾਂ ਤਾਂ ਪਕੌੜੇ ਜਿਹੜੇ ਜਲਦੀ ਪਚ ਜਾਂਦੇ ਨੇ। ਜਦੋਂ ਅਸੀਂ ਇਸ ਵਿੱਚ ਗੁੜ ਪਾ ਕੇ ਇਸ ਨੂੰ ਪਕਾਉਂਦੇ ਹਾਂ ਤਾਂ ਇਹ ਇਮਲੀ ਸਾਡੇ ਲਈ ਇੱਕ ਦਵਾਈ ਬਣ ਜਾਂਦੀ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ। ਜੇ ਤੁਸੀਂ ਜ਼ਿਆਦਾ ਗੁੜ ਵਧਾ ਕੇ ਪਾਓਗੇ ਜਾਂ ਸ਼ੱਕਰ ਵਧਾ ਕੇ ਪਾਓਗੇ ਤਾਂ ਇਹਦੀ ਤਸੀਰ ਹੈ ਜਿਹੜੀ ਠੰਡੀ ਹੋ ਜਾਂਦੀ ਹੈ। ਹੁਣ ਆਪਣੀ ਇਮਲੀ ਪੱਕ ਚੁੱਕੀ ਹੈ, ਥੋੜਾ ਜਿਹਾ ਇੱਕ ਅੱਧਾ ਮਿੰਟ ਆਪਾਂ ਹੋਰ ਪਕਾਵਾਂਗੇ। ਇਸ ਤਰ੍ਹਾਂ ਹੀ ਹੋਣ ਲੱਗ ਗਈ ਜਿਸ ਤਰ੍ਹਾਂ ਜਿਵੇਂ ਆਪਣੀ ਚਾਸ਼ਨੀ ਹੁੰਦੀ ਹੈਗੀ। ਜਿਹੜਾ ਗੁੜ ਸ਼ੱਕਰ ਆਪਾਂ ਪਾਈ ਆ ਉਹ ਵੀ ਬਿਲਕੁਲ ਇਹਦੇ ਵਿੱਚ ਪੱਕ ਜਾਊਗੀ, ਤਾਂ ਕਿ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕੀਏ ਤੇ ਇਹ ਖਰਾਬ ਨਾ ਹੋਵੇ। ਤੇ ਆਹ ਦੇਖੋ, ਹੁਣ ਆਪਣੀ ਇਮਲੀ ਆ ਜਿਹੜੀ ਪੱਕ ਕੇ ਬਿਲਕੁਲ ਤਿਆਰ ਹੈਗੀ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਹੁਣ ਆਪਾਂ ਇਹਨੂੰ ਠੰਡੀ ਹੋਣ ਤੱਕ ਰੱਖਾਂਗੇ। ਦੇਖੋ, ਆਪਣੀ chutney ਬਿਲਕੁਲ ਸਮੂਥ ਜੀ ਬਣ ਗਈ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਮਗਜ ਵਗੈਰਾ ਵੀ ਪਾ ਸਕਦੇ ਹੋ। ਮਗਜ ਆਪਣੇ ਦਿਮਾਗ ਲਈ ਬਹੁਤ ਚੰਗੇ ਹੁੰਦੇ ਆ, ਬਹੁਤ ਵਧੀਆ ਹੁੰਦੇ ਆ। ਮੈਨੂੰ ਇਹ ਸ਼ੂਟ ਨਹੀਂ ਕਰਦੇ, ਤਾਂ ਕਰਕੇ ਅਸੀਂ ਇਹਦੇ ਵਿੱਚ ਮਗਜ ਨਹੀਂ ਪਾਏ, ਤੁਸੀਂ ਪਾ ਸਕਦੇ ਆ। ਇਸ ਇਮਲੀ ਨੂੰ ਲੈਣਾ ਕਿਵੇਂ ਆ ਤੁਹਾਨੂੰ ਹੁਣ ਦੱਸਦੇ ਆ। ਸਵੇਰ ਸਬਜ਼ੀ ਨਾਲ, ਸਬਜ਼ੀ ਦੇ ਵਿੱਚ ਪਾ ਕੇ ਵੀ ਖਾ ਸਕਦੇ ਹਾਂ। ਜਿਵੇਂ ਦੇਖ ਲਓ ਤੁਸੀਂ ਚਨੇ ਵਗੈਰਾ ਦੀ ਸਬਜ਼ੀ ਬਣਾਈ, ਉਸ ਦੇ ਵਿੱਚ ਇੱਕ ਚਮਚਾ ਪਾ ਕੇ ਖਾ ਸਕਦੇ ਆ। ਜੇ ਤੁਸੀਂ ਸਬਜ਼ੀ ਦੇ ਵਿੱਚ ਨਹੀਂ ਖਾਣਾ ਪਸੰਦ ਕਰਦੇ, ਸਬਜ਼ੀ ਦੇ ਵਿੱਚ ਤੁਹਾਨੂੰ ਮਿੱਠੀ ਜੀ ਸਬਜ਼ੀ ਲੱਗਦੀ ਹੈ, ਨਹੀਂ ਪਾਉਣਾ, ਤਾਂ ਇੱਕ ਚਮਚਾ ਪੌਣੇ ਗਲਾਸ ਦੇ ਵਿੱਚ ਇੱਕ ਚਮਚਾ ਦਾ ਪਾ ਕੇ ਤੁਸੀਂ ਸ਼ਰਬਤ ਬਣਾ ਕੇ ਵੀ ਪੀ ਸਕਦੇ ਆ। ਇਸ ਤਰ੍ਹਾਂ ਤੁਸੀਂ ਬਣਾ ਕੇ ਲੈ ਸਕਦੇ ਆ, ਤਾਂ ਵੀ ਤੁਹਾਨੂੰ ਇਹਦਾ ਬਹੁਤ ਫਾਇਦਾ ਹੋਊਗਾ। ਜ਼ੁਕਾਮ ਜਾਂ ਬਲਗਮ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਉਹ ਇੱਕ ਚਮਚ ਗੁਨਗੁਨੇ ਪਾਣੀ ਦੇ ਵਿੱਚ ਪਾ ਕੇ ਇਸ ਨੂੰ ਲੈ ਸਕਦੇ ਨੇ, ਕਾਫੀ ਆਰਾਮ ਮਿਲੂਗਾ। ਤੁਸੀਂ ਵੀ ਇਸ ਤਰ੍ਹਾਂ ਇਮਲੀ ਦੀ chutney ਹੈ ਜਿਹੜੀ ਘਰ ਦੇ ਵਿੱਚ ਬਣਾ ਕੇ ਤਿਆਰ ਕਰੋ ਤੇ ਨਾਲੇ ਤਾਂ ਜਦੋਂ ਆਪਾਂ ਚੀਜ਼ ਪਕੌੜਿਆਂ ਵਗੈਰਾ ਦੇ ਨਾਲ ਖਾਂਦੇ ਹਾਂ, ਉਸ ਨਾਲ ਵੀ ਇਹ ਬਹੁਤ ਵਧੀਆ ਹੈਗੀ ਤੇ ਨਾਲੇ ਆਪਾਂ ਨੂੰ ਦਵਾਈ ਦਾ ਕੰਮ ਕਰਦੀ ਹੈ, ਲੀਵਰ ਨੂੰ ਠੀਕ ਰੱਖਦੀ ਹੈ, ਖਾਣਾ ਪਚਾਉਣ ਦੇ ਵਿੱਚ ਮਦਦ ਕਰਦੀ ਹੈ ਤੇ ਜਿਨ੍ਹਾਂ ਨੂੰ ਹਾਰਟ ਦੀ ਸ਼ਿਕਾਇਤ ਹੈਗੀ ਉਹ ਵੀ ਇਹ ਲੈਣ ਤਾਂ ਕਾਫੀ ਹੱਦ ਤੱਕ ਆਰਾਮ ਮਿਲਦਾ ਤੇ ਪੇਟ ਦੀਆਂ ਸਾਰੀਆਂ ਸਮੱਸਿਆ ਨੂੰ ਠੀਕ ਰੱਖਦੀ ਹੈ, ਖਾਸ ਕਰਕੇ ਕਬਜ਼ ਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਆਰਾਮ ਮਿਲਦਾ ਇਸ chutney ਦੇ ਨਾਲ। ਤਾਂ ਆਪਾਂ ਇਹੀ chutney ਬਣਾਈਏ, ਬਾਜ਼ਾਰੋਂ ਦੀ chutney ਲਿਆਂਦੀ ਹੋਈ ਕੈਮੀਕਲ ਵਾਲੀ chutney ਨਾ ਖਾਓ, ਕਿਉਂਕਿ ਉਹ ਆਪਣੇ ਸਰੀਰ ਨੂੰ ਨੁਕਸਾਨ ਕਰਦੀਆਂ। ਇਸ ਤਰ੍ਹਾਂ ਦੀ ਆਪਣੀ ਘਰ ਦੇ ਵਿੱਚ ਬਣਾਈ ਹੋਈ chutney ਕਦੇ ਵੀ ਨੁਕਸਾਨ ਨਹੀਂ ਕਰੂਗੀ, ਸਗੋਂ ਆਪਾਂ ਨੂੰ ਫਾਇਦੇ ਹੀ ਫਾਇਦੇ ਨੇ। ਲਓ ਜੀ, ਆਪਾਂ ਹੁਣ ਪਕੌੜੇ ਇਸ ਇਮਲੀ ਦੀ chutney ਦੇ ਨਾਲ ਸਰਵ ਕਰਾਂਗੇ। ਤੁਸੀਂ ਵੀ ਇਸ ਤਰ੍ਹਾਂ ਦੀ ਇਮਲੀ ਦੀ chutney ਦੇ ਨਾਲ ਪਕੌੜੇ ਆ ਜਿਹੜੇ ਖਾ ਸਕਦੇ ਹੋ, ਬਹੁਤ ਹੀ ਤੁਹਾਨੂੰ ਫਾਇਦਾ ਕਰਨਗੇ, ਨੁਕਸਾਨ ਨਹੀਂ ਕਰਨਗੇ। ਕਿਉਂ?